ਮਾਨ ਰਸਪੀਕਰ ਸਾਬਾ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਜੋ ਬੀਏ ਬੀਏਸੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੇ ਅੰਦਰ ਜਿਹੜੀ ਗੱਲ ਹੋਈ ਸੀ ਉਸ ਦੇ ਮਤਾਬਿਕ ਤੁਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਅਗਲੇ 2 ਦਿਨ ਦੇ ਲਈ ਆਈ ਥਿੰਕ 2 ਦਿਨ ਦੇ ਲਈ ਪਾ ਦਿੱਤਾ ਗਿਆ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਸਮਝਦਾ ਕਿ ਹੁਣ ਸਾਡੀ ਜਿਹੜੀ اپੋਜੀਸ਼ਨ ਪਾਰਟੀ ਆ ਖਾਸ ਕਰਕੇ ਆਪੋਜੀਸ਼ਨ ਪਾਰ ਕਾਂਗਰਸ ਪਾਰਟੀ ਨੂੰ ਅੱਛਾ ਮੌਕਾ ਮਿਲ ਜੂਗਾ ਕਿ ਹਰ ਇੱਕ ਮਾਮਲੇ ਤੇ ਆਪਣੀ ਗੱਲ ਰੱਖ ਲੈਣ ਪਰ ਮੈਂ ਇਹਨਾਂ ਨੂੰ ਗੁਜਾਰਸ਼ ਜ਼ਰੂਰ ਕਰੂੰਗਾ ਕਿ ਆਨ ਨੈਸੈਸਰੀ ਧਾਰੇਵਾਜੀ ਨਾ ਕਰਦੇ ਹੋਏ ਕੰਕਰੀਟ ਜਿਹੜੀ ਮਤਲਬ अच्छी बहस ਦੇ ਅੰਦਰ ਭਾਗ ਲਿਆ ਕਰਨ ਅچھے ਤਰੀਕੇ ਨਾਲ ਭਾਗ ਲਿਆ ਕਰਨ ਬਾਕਆਊਟ ਨਾ ਕਰਿਆ ਕਰਨ ਔਰ ਬਾਕਆਊਟ ਕਰਨਾ ਹੋ ਤਾਂ ਤੁਸੀਂ ਜਾ ਕੇ ਬਾਤ ਪ੍ਰੈਸ ਕਰਨ ਬਾਈਬਾ ਸਭ ਕਰ ਲਿਆ ਕਰੋ ਕਾਨਫਰੈਂਸ ਤੁਸੀਂ ਬੜੇ ਅچھے ਚਲੋ ਕੇ ਟੂ ਅਡਰੈਸ ਕਰੋ ਜੀ ਇਹ ਬੜੇ ਅچھے ਤਰੀਕੇ ਨਾਲ ਉਹ ਬੜੀਆਂ ਮਨਕਰਤ ਕਹਾਣੀਆਂ ਵੀ ਬਣਾ ਲੈਂਦੇ ਨੇ ਕੋਈ ਗੱਲ ਨਹੀਂ ਬਣਾ ਲੈਣ ਦਿੰਦਾ ਨੂੰ ਤਾਂ ਇਸ ਗੱਲ ਕਰਕੇ ਇਹਨਾਂ ਨੂੰ ਦੋ ਦਿਨ ਦਾ ਸਮਾਂ ਆਪਾਂ ਅੱਗੇ ਚੱਲੀਏ ਜੀ ਕੇ ਟੂ ਟੈਕੇ ਆਰਾਮ ਨਾਲ ਦੋ ਦਿਨ ਦਾ ਸਮਾਂ ਕੇ ਟੂ ਅਡਰੈਸ ਕਰੋ ਕੇ ਟੂ ਅਡਰੈਸ ਨਾਲ ਦੇ ਅੰਦਰ ਤੁਸੀਂ ਆਪਣੀ ਗੱਲ ਜਿਹੜੀ ਆ ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਨਹੀਂ ਨਹੀਂ ਦੋ ਛੇਰ ਨੂੰ ਡੈਸ ਕੀਤਾ ਜਾਵੇ ਪੰਤਰੀ ਜੀ ਕੀ ਤੁਸੀਂ ਬੈਠੋ ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ ਪਾਲੇ ਨਹੀਂ ਗੈਂਗਸਟਰ ਬਣ ਜਾਵੋ ਕਿਹਦੇ ਪਾਲੇ ਸੀ ਛੇਰ ਨੂੰ ਡੈਸ ਕੀਤਾ ਜਾਵੇ ਬੈਠੋ ਜੋ ਵੀ ਕੋਈ ਮੰਤਰੀ ਨਹੀਂ ਸੀ ਕਿ ਛੇਰ ਦੀ ਚੰਨੀ ਸਾਹਿਬ ਇਜਾਜ਼ਤ ਤੋਂ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਬੈਠੋ ਮੰਤਰੀ ਜੀ ਬੈਠੋ ਕਿਹਾ ਸੀ ਇੱਕ ਮਿੰਟ ਬਾਜਬਾ ਸਾਹਿਬ ਅਨਸਾਰੀ ਕੌਣ ਲੈ ਕੇ ਆਤੀ ਪੰਜਾਬ ਵਿੱਚ ਅਨਸਾਰੀ ਤੁਸੀਂ ਲੈ ਕੇ ਆਸੀ ਪੰਜਾਬ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਤ੍ਰੇਲਕ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਤੁਸੀਂ ਲੋਕਾਂ ਨੇ ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ ਤੇ ਅੱਜ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ ਬੈਠੋ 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 ਪੰਜਾਬ ਜਾਨਦਾ ਬਾਜਬਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ ਪੰਜਾਬ ਵਿੱਚ ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ ਲਾਰੈਂਸ ਬਸ਼ਰੋਈ ਨੂੰ ਲਾਰਜ ਬਸ਼ਰੋਈ ਦੇ ਤੁਸੀਂ ਮੇਰੀ ਗੱਲ ਸੁਣੋ ਅਸੀਂ ਬੰਗ ਕਰਦੇ ਹਾਂ ਚੇਰ ਨੂੰ ਡਰੈਸ ਕੀਤਾ ਜਾਵੇ ਇਨਫੈਕਸ਼ਨ ਲਿਆ ਜਾਵੇ ਔਰ ਤੁਸੀਂ ਬਿਜੀ ਮੈਂ ਮਾਨਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਰ ਨੂੰ ਡਰਸ ਕੀਤਾ ਜਾਵੇ ਤੁਸੀਂ ਡਰਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ ਜਦੋਂ ਅਸੀਂ ਡਰਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹਾਂ ਔਰ ਤੁਸੀਂ ਉਸ ਸਮੇਂ ਔਰ ਤੁਸੀਂ ਉਸੇ ਸਮੇਂ ਡਰਗ ਮਾਫੀਆ ਦੇ ਹੱਕ ਚ ਆ ਜene ਹੋ ਉਹ ਭਰਾਵਾ ਤੁਹਾਡਾ ਦੋਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀਆ ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਅਸੀਂ ਕੀ ਕਿਹਾ ਸੀਗਾ ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ ਰੱਸਾ ਪਾ ਕੇ ਲੈ ਕੇ ਆਵਾਂਗੇ ਜਦੋਂ ਅਸੀਂ ਫੜ ਲਿਆਂਦਾ ਕਹਿੰਦੇ ਵੀ ਕਿਉਂ ਫੜ ਲਿਆਂਦਾ ਕਿਆ ਬਾਤ ਆ ਯਾਰ ਐਨੇ ਯੂ ਟਰ ਐਨੇ ਯੂ ਟਰ ਐਨੇ ਯੂ ਟਰ ਜ਼ਿੰਦਗੀ ਦੀ ਦੇਖਿਆ ਸੀ ਤਾਂ ਤੁਸੀਂ ਤਾਂ ਬਾਰ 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 ਜਿੰਨੇ ਮਰਜੀ ਐਫ ਆਈ ਆਰਾਂ ਕਰਾ ਲਓ ਜਿੰਨਿਆਂ ਮਰਜੀ ਕੇ ਰਿਡਰੈਸ ਕੀਤਾ ਜਾਵੇ ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਲਈਆਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜਪੀ ਦੀ ਬੀਜਪੀਜੀ ਬੀਜਪੀ ਦੀ ਹਮੈਤ ਲੈ ਕੇ ਬੀਜਪੀ ਦੇ ਆਪਣੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ ਜਿੰਨੇ ਮਰਜੀ ਵੈਲਕਮ ਸਪੀਕਰ ਸਾਹਿਬ ਵੈਲਕਮ ਆ ਸਵਾਗਤ ਆ ਇਸ ਐਫ ਆਈ ਆਰ ਦਾ ਇਸ ਐਫ ਆਈ ਆਰ ਦਾ ਸਵਾਗਤ ਆ ਇੱਕ ਨਹੀਂ 100 ਐਫ ਆਈ ਆਰ ਕਰਾਓ 50 ਕਰੋ 100 ਕਰੋ ਜਿੰਨੀ ਮਰਜ਼ੀ ਕਰੋ ਜਿੰਨੀਆਂ ਮਰਜ਼ੀ ਕਰੋ ਅਸੀਂ ਤੁਹਾਡੇ ਮਨ ਨੂੰ ਦਰਦੇ ਥੈਂਕ ਯੂ ਅਸੀਂ ਤੁਹਾਡੇ ਮਨ ਨੂੰ ਦਰਦੇ ਜਿੰਨੇ ਮਰਜ਼ੀ ਥੈਂਕ ਯੂ ਥੈਂਕ ਯੂ ਥੈਂਕ ਯੂ ਥੋਕੇ ਜਵਾਬ ਦੇਵਾਂਗੇ ਪਤਾ ਲੱਗ ਗਿਆ ਬਿੱਲੀ ਥੈਲੇ ਚੋਂ ਬਾਹਰ ਆ ਗਈ ਲੋਕਾਂ ਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਬਾਦ ਦੀ ਜਨਤਾ ਪਾਰਟੀ ਦਾ ਕਿੱਡੇ ਵੱਡੇ ਅچھے ਸੰਬੰਧ ਨੇਗੇ ਥੈਂਕ ਯੂ ਮੈਂ ਇੱਕੋ ਮਿੰਟ ਦੀ ਮੇਰੀ ਮੇਰੀ ਬਾਜਵਾ ਸਾਹਿਬ ਤੁਸੀਂ ਵੀ ਗੱਲ ਸੁਣ ਲਓ ਮੈਂ ਇਧਰ ਇੱਕ ਮਿੰਟ ਇੱਕ ਮਿੰਟ ਪਲੀਜ਼ ਬੈਠੋ ਇੱਕ ਮਿੰਟ ਬੈਠੋ ਸਹੀ ਮੈਨੂੰ ਤੇ ਗੱਲ ਕਰਨ ਦਿਓ ਮੈਨੂੰ ਮੈਨੂੰ ਗੱਲ ਤਾਂ ਕਰ ਲੈਣ ਦਿਓ